ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿਸ ਤਰ੍ਹਾਂ ਆਏ ਦਿਨ ਹੀ ਅਸੀਂ ਕੋਈ ਨਾ ਕੋਈ ਜਿਹੜੀਆਂ ਤੁਹਾਡੇ ਤੱਕ ਖਬਰਾਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਸਾਹਨੇਵਾਲ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਡਾਕਟਰ ਗੁਰਦੀਪ ਸਿੰਘ ਸਾਡੇ ਵਿਚਕਾਰ ਮੌਜੂਦ ਨੇ। ਅੱਜ ਆਮ ਆਦਮੀ ਕਲੀਨਿਕ ਪਹੁੰਚੇ ਆ, ਜਿੱਥੇ ਜਿਹੜਾ ਇਹਨਾਂ ਵੱਲੋਂ ਸਾਹਨੇਵਾਲ ਦੇ ਵਿੱਚ ਕਾਫੀ ਜਿਹੜੀਆਂ ਤਰੀਕੇ ਨਾਲ ਸੇਵਾਵਾਂ ਨਿਭਾਈ ਜਾ ਰਹੀਆਂ ਨੇ, ਕਾਫੀ ਚਰਚਾ ਦੇ ਵਿੱਚ ਨੇ। ਡਾਕਟਰ ਗੁਰਦੀਪ ਸਿੰਘ ਜੀ, ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤੁਸੀਂ ਜਿਹੜੀਆਂ ਕਾਫੀ ਲੰਬੇ ਸਮੇਂ ਤੋਂ ਸਾਹਨੇਵਾਲ ਸਿਵਲ ਹਸਪਤਾਲ ਵਿੱਚ ਸੇਵਾਵਾਂ ਨਿਭਾ ਰਹੇ ਹੋ, ਅੱਜ ਆਮ ਆਦਮੀ ਕਲੀਨਿਕ ਸਾਹਨੇਵਾਲ ਦੇ ਵਿੱਚ ਪਹੁੰਚੇ ਹੋ।
ਅੱਜ ਆਮ ਆਦਮੀ ਕਲੀਨਿਕ ਸਾਹਨੇਵਾਲ ਦੇ ਵਿੱਚ ਆਉਂਦੇ ਸਾਡੀ ਰੂਟੀਨ ਚੈਕਿੰਗ ਹੈ, ਜਿਹੜਾ ਕਿ ਡੇਲੀ ਇੱਕ ਅਸੀਂ ਦੇਖਦੇ ਹਾਂ ਕਿ ਲੋਕਾਂ ਨੂੰ ਸਾਰੀਆਂ ਸੁਵਿਧਾਵਾਂ ਫ੍ਰੀ ਮਿਲ ਰਹੀਆਂ ਹਨ, ਉਸ ਦੇ ਰਿਗਾਰਡਿੰਗ ਚੈਕਿੰਗ ਸੀ, ਰੂਟੀਨ ਚੈਕਿੰਗ, ਜਿਸ ਦੇ ਵਿੱਚ ਅੱਜ ਦੇਖਿਆ ਕਿ ਸਾਰਾ ਸਟਾਫ ਹਾਜ਼ਰ ਸੀ ਮੌਕੇ ਤੇ ਤੇ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਵਧੀਆ ਤਰੀਕੇ ਨਾਲ ਫ੍ਰੀ ਮਿਲ ਰਹੀਆਂ ਸਨ।
ਕਿਸ ਤਰ੍ਹਾਂ ਦੇਖਿਆ ਜਾਂਦਾ ਵਾ, ਕਿਸ ਤਰ੍ਹਾਂ ਦੀ ਜਿਹੜੀ ਇੱਥੇ ਮਤਲਬ ਮੈਡੀਕਲ ਚੈੱਕ ਕੀਤੇ ਜਾਂਦੇ ਆ, ਕਿਹੜੇ ਕਿਹੜੇ ਟੈਸਟ ਕੀਤੇ ਜਾਂਦੇ ਨੇ, ਕਿਹੜੇ ਤਰ੍ਹਾਂ ਦੀਆਂ ਜਿਹੜੀਆਂ ਮਸ਼ੀਨਾਂ ਇੱਥੇ ਮੌਜੂਦ ਨੇ?
ਜਿਹੜੀਆਂ ਜ਼ਰੂਰਤ ਦੇ ਜਿਹੜੇ ਜ਼ਰੂਰੀ ਟੈਸਟ ਹੁੰਦੇ ਹਨ, ਉਸ ਲਗਭਗ ਸਾਰੇ ਟੈਸਟ ਜਿਹੜੇ ਸਿਵਲ ਹਸਪੀਟਲ ਵਿੱਚ ਵੀ ਹੁੰਦੇ ਹਨ, ਉਹ ਇੱਥੇ ਫ੍ਰੀ ਆਫ ਕਾਸਟ ਹੋ ਰਹੇ ਨੇ ਤੇ ਨਾਲ ਜਿਹੜੀਆਂ ਦਵਾਈਆਂ, ਜ਼ਰੂਰੀ ਦਵਾਈਆਂ, ਬੀਪੀ, ਸ਼ੂਗਰ ਵਗੈਰਾ ਸਾਰੀਆਂ ਕਾਮਨ ਦਵਾਈਆਂ ਸਾਰੀਆਂ ਫ੍ਰੀ ਮਿਲ ਰਹੀਆਂ ਨੇ।
ਇੱਕ ਹਰ ਸ਼ੁੱਕਰਵਾਰ ਡੇਂਗੂ ਤੇ ਬਾਹਰ ਜਿਹੜਾ ਇੱਕ ਤੁਹਾਡੇ ਕੋਲੋਂ ਡੇਂਗੂ ਦੇ ਉੱਪਰ ਆਹੀ ਜਿਹੜੇ ਕਿ ਕੈਂਪ ਲਗਾਏ ਜਾਂਦੇ ਨੇ ਥਾਂ ਥਾਂ ਦੇ ਵਿੱਚ, ਕਾਫੀ ਲੋਕਾਂ ਦੇ ਘਰਾਂ ਵਿੱਚ ਜਾ ਕੇ ਤੁਸੀਂ ਅਪਰੋਚ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਉਸ ਦੇ ਇਹ ਵੀ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ ਦੇ ਵਿੱਚ ਕੀ ਕਰਦੇ ਹਾਂ ਕਿ ਅਸੀਂ ਕਹਿੰਦੇ ਹਾਂ ਕਿ ਜਿਹੜੇ ਆਲੇ ਦੁਆਲੇ ਪਾਣੀ ਭਰਿਆ ਜਾਂ ਉਹ ਉਸ ਨੂੰ ਸਾਫ਼ ਰੱਖਿਆ ਜਾਵੇ, ਪਾਣੀ ਨਾ ਭਰਨ ਦਿੱਤਾ ਜਾਵੇ, ਤਾਂ ਜੋ ਡੇਂਗੂ ਤੋਂ ਬਚਾਅ ਕੀਤਾ ਜਾ ਸਕੇ।
ਡਾਕਟਰ ਸਾਹਿਬ, ਤੁਹਾਡਾ ਇੱਕ ਮਤਲਬ ਕਾਫੀ ਲੰਬੇ ਸਮੇਂ ਤੋਂ ਤੁਸੀਂ ਸਾਹਨੇਵਾਲ ਦੇ ਵਿੱਚ ਸਿਵਲ ਹਸਪਤਾਲ ਸੇਵਾਵਾਂ ਨਿਭਾ ਰਹੇ ਹੋ, ਕਾਫੀ ਲੋਕ ਤੁਹਾਨੂੰ ਲਾਈਕ ਕਰਦੇ ਨੇ, ਕਾਫੀ ਤੁਸੀਂ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਵਿੱਚ ਅਰਪਿਤ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਪ੍ਰਤੀ? ਤੇ ਪਿਛਲੇ ਸਮੇਂ ਵਿੱਚ ਤੁਹਾਡੀ ਇੱਕ ਬਦਲੀ ਵੀ ਕੀਤੀ ਗਈ ਸੀ, ਪਰ ਲੇਕਿਨ ਫਿਰ ਵੀ ਤੁਸੀਂ ਸਾਹਨੇਵਾਲ ਦੇ ਵਿੱਚ ਪਹੁੰਚੇ, ਕਿਉਂਕਿ ਲੋਕਾਂ ਦਾ ਕਾਫੀ ਪਿਆਰ ਹੈ ਜਿਹੜਾ ਤੁਹਾਨੂੰ ਲੈ ਕੇ ਆਇਆ ਇਸ ਬਾਰੇ।
ਇਸ ਰਿਗਾਰਡਿੰਗ ਇਹ ਹੈ ਕਿ ਅਸੀਂ ਤਾਂ ਆਪਣੇ ਵੱਲੋਂ ਸੇਵਾ ਨਿਭਾ ਰਹੇ ਹਾਂ ਕਿ ਜਿਹੜਾ ਲੋਕਾਂ ਦਾ ਪਿਆਰ ਹੈ ਇੱਦਾਂ ਹੀ ਬਣਿਆ ਰਹੇ ਤਾਂ ਵਧੀਆ ਗੱਲ ਹੈ। Thank you.
ਹੋਰ ਸਾਹਨੇਵਾਲ ਦੇ ਵਿੱਚ ਕਿਸ ਤਰ੍ਹਾਂ ਕੀ ਅਪੀਲ ਕਰਦੇ ਹੋ, ਜਿਸ ਤਰ੍ਹਾਂ ਹਰ ਸ਼ੁੱਕਰਵਾਰ ਡੇਂਗੂ ਦੇ ਬਾਅਦ ਜਿਸ ਤਰ੍ਹਾਂ ਤੁਸੀਂ ਅਪਰੋਚ ਕਰਦੇ ਹੋ, ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰਨੈਸ ਕਰਦੇ ਹੋ, ਤਾਂ ਹੋਰ ਕੀ ਕਹਿਣਾ ਚਾਹੋਗੇ ਬਿਮਾਰੀਆਂ ਪ੍ਰਤੀ ਕਿਸ ਤਰ੍ਹਾਂ ਦੇ?
ਇਹੀ ਹੈ ਕਿ ਹਰ ਸ਼ੁੱਕਰਵਾਰ ਨੂੰ ਡਰਾਈ ਡੇ ਮਨਾਇਆ ਜਾਵੇ, ਤਾਂ ਆਪਣੇ ਆਲਾ ਦੁਆਲਾ ਸਾਫ਼ ਰੱਖਿਆ ਜਾਵੇ, ਤਾਂ ਜੋ ਆਪਾਂ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਇਹ ਸਨ ਡਾਕਟਰ ਗੁਰਦੀਪ ਸਿੰਘ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਅਰਪਿਤ ਕਰਦੇ ਨੇ। ਇਸ ਤਰ੍ਹਾਂ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।